ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਨ ਲੱਗੇ ਆ ਜੀ ਘਰ ਜਿਹੜੇ ਲੱਗੇ ਸੀ ਕਰੇਲੇ। ਮੈਂ ਕਿਹਾ ਚਲੋ ਬਾਜ਼ਾਰ ਤੋਂ ਵੀ ਥੋੜੇ ਮੰਗਾਏ ਸੀ। ਆਹ ਵੇਖੋ ਕਿੰਨੇ ਸੋਹਣੇ ਕਰੇਲੇ ਲੱਗੇ ਹੋਏ, ਅੱਜ ਕਰੇਲਿਆਂ ਦੀ ਸਬਜ਼ੀ ਬਣੂਗੀ। ਤੋੜ ਲੈ ਬੇਟਾ। ਬਣਾਉਣੇ ਵਧੀਆ ਜਿਹੇ ਕਰੇਲਿਆਂ ਦੀ ਸਬਜ਼ੀ। ਬਹੁਤ ਕਰੇਲਾ ਲੱਗ ਗਿਆ। ਦੂਸਰੇ ਤੀਸਰੇ ਟਾਈਮ ਐਰਕੀ ਅਸੀਂ ਤੋੜ ਲਏ ਆ। ਤੀਸਰੀ ਕਿ ਚੌਥੀ ਵਾਰ ਟੁੱਟਣ ਲੱਗੇ ਆ ਨਾ।
ਹੂੰ।
ਹਾਂ, ਵਧੀਆ ਜੀ।
ਅੰਦਰ ਵੀ ਕੱਟ ਟੁੱਟੇ ਹੋਏ ਪਏ ਆ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਕਰੇਲੇ ਬਣਾਉਂਦੇ ਜੇ, ਭਰ ਕੇ ਕਿ ਜਾਂ ਤੋੜ ਕੇ। ਥੋੜੇ ਮੈਂ ਅੰਦਰ ਰੱਖ ਆਈ ਹਾਂ, ਹੁਣ ਤੋੜੇ ਆ। ਚਲੋ ਜੀ, ਚੰਗਾ ਜੀ, ਬਣਾਉਣੇ ਆ, ਫਿਰ ਮਿਲਦੇ ਆ।
ਲਓ ਜੀ, ਆ ਗਈ ਹੁਣ ਮੈਂ ਕਿਚਨ ਦੇ ਵਿੱਚ। ਕੜਾਹੀ 'ਚ ਤੇਲ ਪਾਇਆ, ਤੇਲ ਪਾ ਕੇ ਮੈਂ ਕਰੇਲੇ ਪਾ ਦਿੱਤੇ ਆ। ਥੋੜ੍ਹੇ ਜਿਹੇ ਮੈਂ ਮੋਟੇ ਮੋਟੇ ਆਲੂ ਕੱਟ ਕੇ ਪਾ ਦਿੱਤੇ ਆ, ਹਰੀ ਮਿਰਚ ਪਾ ਦਿੱਤੀ ਆ। ਇਹਨੂੰ ਹੁਣ ਫਰਾਈ ਹੋਣ ਤੱਕ ਇੰਤਜ਼ਾਰ ਕਰਾਂਗੇ, ਥੋੜ੍ਹਾ ਜਿਹਾ ਬਰਾਊਨ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਨਮਕ ਮਿਰਚ ਪਾ ਕੇ ਤੇ ਪਿਆਜ਼ ਪਾਵਾਂਗੇ। ਮੈਂ ਇਹਦੇ ਵਿੱਚ ਹੁਣ ਨਮਕ ਪਾਉਣ ਲੱਗੀ ਹਾਂ। ਨਮਕ ਆਪਣੇ ਸਵਾਦ ਅਨੁਸਾਰ ਪਾਇਓ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਹਲਦੀ ਪਾਉਂਗੀ। ਹਲਦੀ ਪੈ ਗਈ ਹੈ ਜੀ। ਹੁਣ ਇਹਨੂੰ ਥੋੜ੍ਹਾ ਆਪਾਂ ਫਰਾਈ ਫਿਰ ਹੋਣ ਦੇਵਾਂਗੇ। ਫਰਾਈ ਨਾਲ ਚੰਗੀ ਤਰ੍ਹਾਂ ਥੋੜ੍ਹਾ ਫਰਾਈ ਨਾਲ ਮਤਲਬ ਇਹ ਹੈ ਕਿ ਕੌੜੀ ਨਾ ਲੱਗੇ ਸਬਜ਼ੀ। ਜਦੋਂ ਸਬਜ਼ੀ ਲੱਗੇ ਤੁਹਾਨੂੰ ਕਿ ਹਾਂ ਬਣਨ ਵਾਲੀ, ਫਿਰ ਮੈਂ ਇਹਦੇ ਵਿੱਚ ਚਾਟ ਮਸਾਲਾ ਪਾਇਆ ਵਾ। ਚਾਟ ਮਸਾਲਾ ਜ਼ਰੂਰ ਪਾਇਓ, ਸਬਜ਼ੀ ਇਹਦੇ ਨਾਲ ਕੌੜੀ ਨਹੀਂ ਲੱਗਦੀ ਅਤੇ ਬਹੁਤ ਸਵਾਦ ਲੱਗਦੀ ਹੈ। ਇਸ ਤਰ੍ਹਾਂ ਕਰਕੇ ਫਿਰ ਹੁਣ ਪਿਆਜ਼ ਦੀ ਵਾਰੀ ਆ ਗਈ ਹੈ। ਪਿਆਜ਼ ਪਾ ਕੇ ਇਹਦੇ ਵਿੱਚ ਫਿਰ ਹੁਣ ਸਬਜ਼ੀ ਨੂੰ ਥੋੜ੍ਹਾ ਸਿਮ ਗੈਸ 'ਤੇ ਕਰਕੇ ਹਿਲਾ ਹਿਲਾ ਕੇ ਅਤੇ ਚੰਗੀ ਤਰ੍ਹਾਂ ਬਣਾ ਲੈਣੀ ਹੈ। ਫਿਰ ਭਾਂਡਿਆਂ 'ਚ ਸਰਵ ਕਰੋ ਅਤੇ ਆਪਣੇ ਪਰਿਵਾਰ ਨੂੰ ਖਵਾਓ ਅਤੇ ਆਪ ਵੀ ਖਾਓ। ਅਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼। ਫਿਰ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਜੀ ਸਤਿ ਸ੍ਰੀ ਅਕਾਲ ਜੀ। ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ, ਸਾਡਾ ਵੀ ਹੌਸਲਾ ਵੱਧਦਾ, ਫਿਰ ਅਸੀਂ ਹੋਰ ਵਧੀਆ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਬਾਏ ਬਾਏ।